ਪੰਜਾਬ ਵਿੱਚ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ। ਹੁਣ ਤਾਂ ਪੰਜਾਬ ਵਿੱਚ ਰਾਜਨੀਤਿਕ ਲੀਡਰਾਂ ਦੇ ਆਪਣੇ ਪਰਿਵਾਰਕ ਮੈਂਬਰ ਵੀ ਸੁਰੱਖਿਅਤ ਨਹੀਂ ਹਨ, ਜਿਸ ਦੀ ਵੱਡੀ ਉਦਾਹਰਣ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਜਲੰਧਰ ਵੈਸਟ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਬਸਤੀ ਦਾਨਿਸ਼ਮੰਦਾ ਇਲਾਕੇ ਵਿੱਚ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਸਾਬਕਾ ਵਿਧਾਇਕ ਸ਼ੀਤਲ ਅੰਗੂਰਾਲ ਦੇ ਭਤੀਜੇ ਤੇ ਹਮਲਾ ਕਰ ਦਿੱਤਾ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਵਿਕਾਸ ਅੰਗੂਰਾਲ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ 16-17 ਸਾਲ ਸੀ।
ਇਹ ਮੇਰਾ ਬ੍ਰਦਰ, ਕਜ਼ਨ ਬ੍ਰਦਰ, ਉਹਦਾ ਬੇਟਾ ਹੈ ਛੋਟਾ, ਵਿਕਾਸ ਨਾਮ ਸੀ ਇਹਦਾ। ਉਮਰ ਕਰੀਬ 16 ਕੁ ਸਾਲ ਹੈ, ਮੈਂ ਕਿਹਾ 17 ਲੱਗਦਾ, 16 ਸਾਲ ਦੇ ਕਰੀਬ ਉਮਰ ਹੈ। ਅੱਜ ਜਿਸ ਗੱਲ ਦੀ ਮੈਂ ਪਰਿਵਾਰ ਦੇ ਲਈ ਲੜਾਈ ਲੜਨ ਦੇ ਲਈ ਦਿਨ ਰਾਤ ਘਰੋਂ ਬਾਹਰ ਨਿਕਲ ਕੇ ਆਪਣੇ ਹਲਕੇ ਦੇ ਲਈ ਸੰਘਰਸ਼ ਕਰਦਾ ਕਿ ਰੋਜ਼ ਹੀ ਇਸ ਚੀਜ਼ ਦੀ ਲੜਾਈ ਲੜਦਾ ਕਿ ਨਸ਼ਾ, ਨਸ਼ਾ, ਨਸ਼ੇ ਦੇ ਖਿਲਾਫ ਜਿਹੜਾ ਇਹ ਕਤਲ ਹੋਇਆ, ਇਹ ਵੀ ਨਸ਼ੇ ਦੀ ਭੇਟ ਚੜਿਆ। ਅੱਜ ਮੇਰੇ ਪਰਿਵਾਰ ਦਾ ਇੱਕ ਚਿਰਾਗ ਬੁੱਝ ਗਿਆ। ਮੈਂ ਰੋਜ਼ ਇਹੀ ਕਹਿੰਦਾ, ਕਿਸੇ ਦੇ ਪਰਿਵਾਰ ਦਾ ਚਿਰਾਗ ਨਾ ਬੁੱਝੇ। ਪਰ ਇਹ ਹੈ ਕਿ ਕਮੀ ਕਿੱਥੇ ਹੈ? ਪ੍ਰਸ਼ਾਸਨ ਢਿੱਲਾ ਹੈ, ਸਰਕਾਰ ਢਿੱਲੀ ਹੈ, ਕਿਉਂਕਿ ਮੈਂ ਹੀ ਸਰਕਾਰ ਨੂੰ ਕੋਸੀ ਜਾਵਾਂਗਾ, ਲੋਕਾਂ ਨੇ ਕਹਿਣਾ ਕਿ ਰਾਜਨੀਤੀ ਤੌਰ ਦੇ ਉੱਤੇ ਬੋਲ ਰਿਹਾ। ਪਰ ਮੈਂ ਹੀ ਦੱਸ ਸਕਦਾ ਕਿ ਪਰਿਵਾਰ ਦਾ ਜੀ ਚਲਾ ਗਿਆ, ਪਰਿਵਾਰ ਦਾ ਬੱਚਾ ਚਲਾ ਗਿਆ, ਜਿਹਨੂੰ ਹੱਥਾਂ 'ਤੇ ਖਿਲਾਇਆ ਮੈਂ, ਹੱਥਾਂ ਦੇ ਵਿੱਚ ਵੱਡਾ ਕੀਤਾ। ਅੱਜ ਉਹ ਲਾਸ਼ ਦੇ ਰੂਪ ਦੇ ਵਿੱਚ ਮੋਰਚਰੀ 'ਚ ਡੈੱਡ ਬੋਡੀ ਪਈ ਹੈ। ਪਰ ਮੈਂ ਪੁਲਿਸ ਨੂੰ ਇਹੀ ਬੇਨਤੀ ਕਰਾਂਗਾ ਕਿ ਮੈਂ ਤਾਂ ਆਪਣੇ ਪਰਿਵਾਰ ਨੂੰ ਹੌਸਲਾ ਦੇ ਦਾਂਗਾ, ਪਰਿਵਾਰ ਨੂੰ ਸਾਂਭ ਲਾਂਗਾ, ਪਰਿਵਾਰ ਨੂੰ ਸਾਂਭਣ ਦੀ ਕੋਸ਼ਿਸ਼ ਕਰਾਂਗਾ, ਪਰ ਜਿਹੜਾ ਬਾਕੀ ਵੀ ਜਲੰਧਰ ਦੇ ਲੋਕ, ਉਹ ਵੀ ਮੇਰਾ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦੀ ਜਾਨ ਜ਼ਰੂਰ ਬਚਾਈਏ। ਕਿਸੇ ਹੋਰ ਦਾ ਘਰ ਦਾ ਚਿਰਾਗ ਨਾ ਬੁੱਝੇ, ਕਿਸੇ ਹੋਰ ਦੇ ਘਰ ਦਾ ਬੱਚਾ ਨਾ ਇਸ ਦੁਨੀਆ ਤੋਂ ਜਾਵੇ, ਉਹਦੇ ਲਈ ਪ੍ਰਯਾਸ ਕਰੀਏ। ਮੈਂ ਹਮੇਸ਼ਾ ਕਹਿੰਦਾ, ਪੁਲਿਸ ਨੂੰ ਸਹਿਯੋਗ ਚਾਹੀਦਾ, ਸਰਕਾਰ ਦੇ ਕਿਸੇ ਨੂੰ ਸਹਿਯੋਗ ਚਾਹੀਦਾ, ਅਸੀਂ ਦੇਣ ਨੂੰ ਤਿਆਰ ਹਾਂ। ਬੜਾ ਲਾਈਵ ਹੋ ਕੇ ਬੋਲੀਦਾ, ਬੜਾ ਜਾ ਕੇ ਸੱਚ ਦੱਸੀਦਾ, ਪਰ ਕਿਸੇ ਵੀ ਗੱਲ ਦੇ ਉੱਤੇ ਜਿਹੜੀ ਸਰਕਾਰ ਗੌਰ ਨਹੀਂ ਕਰਦੀ। ਬਾਰ-ਬਾਰ ਕੋਈ ਕਹੇਗਾ ਕਤਲ ਦਾ ਕਾਰਨ ਕੀ ਹੈ, ਕਤਲ ਦਾ ਪੁੱਛ ਰਹੇ, ਹਰ ਪੱਤਰਕਾਰ ਵਾਰੀ-ਵਾਰ ਪੁੱਛ ਰਿਹਾ। ਕਤਲ ਦਾ ਇੱਕੋ ਹੀ ਕਾਰਨ ਹੈ, ਅੱਜ ਸਾਡਾ ਜਿਹੜਾ ਘਰ ਦਾ ਬੱਚਾ ਗਿਆ, ਇਹ ਨਸ਼ੇ ਦੇ ਕਰਕੇ ਗਿਆ, ਨਸ਼ੇ ਦੀ ਭੇਟ ਕਰਕੇ ਕਤਲ ਹੋਇਆ। ਉਹ ਨਸ਼ਾ ਵੇਚਣ ਵਾਲੇ ਆ, ਨਸ਼ਾ ਪੀਣ ਵਾਲੇ ਆ, ਇਹ ਪੁਲਿਸ ਕਲੀਅਰ ਕਰੇ।
ਜਿਹੜੇ ਦੀ ਡੈਥ ਹੋਈ ਹੈ, ਕੀ ਨਾਮ ਹੈ, ਕੀ
ਵਿਕਾਸ ਅੰਗੁਰਾਲ।
ਕੀ ਕਰਦਾ ਸੀ, ਕਿੰਨੀ ਕੁ ਉਮਰ ਹੈ?
ਉਮਰ ਕਰੀਬ 16 ਸਾਲ ਦਾ। ਤੁਹਾਨੂੰ ਦੱਸਿਆ ਕਿ ਆਹ 2 ਸਾਲ ਹੋ ਗਏ ਪੜ੍ਹਾਈ ਛੱਡ ਚੁੱਕਾ ਹੈ, ਕਿਉਂਕਿ ਪਰਿਵਾਰ ਆਪਣੇ ਲਈ ਲੇਬਰ ਕਰਦਾ, ਘਰ ਦੇ ਵਿੱਚ ਸਪੋਰਟਸ ਦਾ ਕੰਮ ਕਰਦੇ ਆ ਸਾਰੇ, ਚਾਚੇ ਤਾਏ, ਭਰਾ, ਮਾਂ ਮਿਹਨਤ ਕਰਦੇ ਆ। ਜਿਹੜਾ ਮੇਰਾ ਘਰ ਆ ਪੁਰਾਣਾ, ਜਿੱਥੇ ਮੇਰਾ, ਉਸੇ ਘਰ 'ਚ ਹੀ ਰਹਿੰਦੇ ਆ।
ਕਤਲ ਕਿੰਨੇ ਕੁ ਵਜੇ ਹੋਇਆ, ਕਦੋਂ ਹੋਇਆ, ਕਿੱਥੇ?
9:45 ਵਜੇ ਦੀ ਗੱਲ ਆ।
ਕਿੱਥੇ?
ਬਸਤੀ ਦਾਨਿਸ਼ਮੰਦਾ, ਲਸੂੜੀ ਮੁਹੱਲਾ, ਦੁਰਗੇ ਦੇ ਖੂਹ ਦੇ ਨਜ਼ਦੀਕ।
ਤੁਹਾਨੂੰ ਫੋਨ ਆਇਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਕੈਂਟ ਦੇ ਇਲੈਕਸ਼ਨਾਂ ਦੇ ਲਈ ਕੈਂਟ ਗਿਆ ਹੋਇਆ ਸੀ। ਮੈਨੂੰ ਵੱਡੇ ਭਾਈ ਸਾਹਿਬ ਦਾ ਫੋਨ ਆਇਆ ਕਿ ਕੋਈ ਸੱਟ ਮਾਰ ਗਿਆ, ਇਹ ਨਹੀਂ ਪਤਾ ਕਤਲ ਹੋਇਆ। ਪਰ ਜਿੱਦਾਂ ਹੀ ਉੱਥੋਂ ਤੁਰਿਆ, ਆਂਦੇ ਆਂਦੇ ਪਤਾ ਲੱਗ ਗਿਆ ਕਿ ਹਾਲਾਤ ਨਹੀਂ ਕਿ ਜਿਹੜੇ ਸੱਟਾਂ ਬਹੁਤ ਜ਼ਿਆਦੀਆਂ। ਉਹ ਦੇਖਿਆ ਇੱਥੇ ਆ ਕੇ ਬੱਚੇ ਦੇ ਹਾਰਟ ਦੇ ਵਿੱਚ ਤਿੰਨ ਚਾਰ ਜਿਹੜੇ ਚਾਕੂ ਆਰ ਪਾਰ ਕੀਤੇ ਹੋਏ।
ਕਾਰਨ ਕੀ ਸਮਝ ਆਇਆ ਹੁਣ ਤੱਕ?
ਕਾਰਨ ਕਹਿ ਤਾਂ ਰਿਹਾ, ਨਸ਼ੇ ਦੀ ਭੇਟ ਚੜ ਗਿਆ ਮੁੰਡਾ।
ਨਹੀਂ, ਕੋਈ ਉਹਦਾ ਪਤਾ ਲੱਗਿਆ ਕਿ ਕੋਈ ਇਹਨੇ ਰੰਜਿਸ਼ ਸੀ ਜਾਂ ਜਾਂ ਕੋਈ ਗੱਲਬਾਤ ਹੋਈ ਇਹਨਾਂ ਦੀ ਕਿਸੇ ਹੂੰ
ਰੰਜਿਸ਼ ਉੱਥੇ ਜਿਨ੍ਹਾਂ ਲੋਕਾਂ ਨੇ ਮੈਨੂੰ ਪਾਲਿਆ, ਜਿਨ੍ਹਾਂ ਲੋਕਾਂ ਨੂੰ ਮੈਂ ਪਾਲਿਆ, ਜਿਨ੍ਹਾਂ ਲੋਕਾਂ ਦੇ ਹੱਥਾਂ 'ਚ ਮੈਂ ਵੱਡਾ ਹੋਇਆ, ਜਿਨ੍ਹਾਂ ਲੋਕਾਂ ਨੂੰ ਅੱਜ ਮੈਂ ਆਪਣੇ ਨਾਲ ਛੋਟੇ ਬੱਚੇ ਸਮਝ ਕੇ, ਭਤੀਜੇ ਸਮਝ ਕੇ ਨਾਲ ਲੈ ਕੇ ਚੱਲਦਾ, ਅੱਜ ਸਾਰੇ ਲੋਕ ਨਸ਼ੇ ਦੀ ਭੇਟ ਚੜ ਗਏ।
ਹੂੰ
ਸ਼ੀਤਲ ਜੀ, ਪਤਾ ਚੱਲਿਆ ਕਿੰਨੇ ਮੁੰਡੇ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
ਤਿੰਨ ਕਹਿ ਰਹੇ ਆ, ਬਾਕੀ ਪੁਲਿਸ ਉੱਥੇ ਮੌਕੇ ਤੇ ਪਹੁੰਚੀ ਹੈ, ਸੀਸੀਟੀਵੀ ਕੈਮਰੇ ਲੱਗੇ ਆ, ਸ਼ਾਇਦ ਕੁਛ ਆ ਜਾਵੇ। ਤਿੰਨ ਹੋਵੇ, ਇੱਕ ਹੋਵੇ, ਚਾਰ ਹੋਵੇ, ਪੰਜ ਹੋਵੇ, ਘਰ ਦਾ ਚਿਰਾਗ ਤੇ ਬੁੱਝ ਹੀ ਗਿਆ ਨਾ।
ਜਾਣਕਾਰੀ ਕਿਹਦੀ ਵਗੈਰਾ, ਕੋਈ ਨਾਮ ਵਗੈਰਾ ਕੁਛ?
ਤੇ ਕੁਝ ਪਤਾ ਲੱਗਿਆ ਕੌਣ ਮੁੰਡੇ ਸੀਗੇ, ਕੁਝ ਉਹਨਾਂ ਦਾ ਕੁਝ ਪਤਾ ਲੱਗਿਆ?
ਇੱਕ ਲੜਕੇ ਦੀ ਪਛਾਣ ਜਿਹੜੀ ਮੇਨ ਆ ਉਹ ਦੱਸ ਦਿੱਤੀ ਹੈ, ਜਿਹਨੇ ਪਿੱਛੇ ਜੀ ਬਸਤੀ ਬਾਵਾ ਖੇਲ ਪੁਲਿਸ ਦੇ ਉੱਤੇ ਹਮਲਾ ਵੀ ਕੀਤਾ ਸੀ, ਜੇਲ੍ਹ 'ਚ ਵੀ ਗਿਆ ਸੀ। ਉਹ ਜੇਲ੍ਹ ਤੋਂ ਛੁੱਟ ਕੇ ਆ ਕੇ ਉਹਨੇ ਇਹ ਕਤਲ ਕੀਤਾ। ਇਲਾਕੇ 'ਚ ਗੁੰਡਾਗਰਦੀ, ਨਸ਼ਾ ਵੇਚਣ ਦੇ ਵਿੱਚ ਨੰਬਰ 1 ਮੁੰਡਾ।
ਹਲੇ ਜੀ ਅਬ ਹਲੇ ਆਈ ਹੈ ਸਾਨੂੰ ਇਨਫੋਰਮੇਸ਼ਨ, ਆਪਣੇ ਕੰਟਰੋਲ ਰੂਮ ਤੋਂ ਨੋਟ ਕਰਾਈ ਸੀ। ਆਪਾਂ ਟੀਮਾਂ ਡਿਸਪੋਜ਼ ਆਪਣਾ ਕਰਤੀਆਂ ਡਿਸਪੈਚ। ਇਹ ਡਿਵੀਜ਼ਨ ਨੰਬਰ 5 'ਚ ਹੋਇਆ ਸੀਗਾ ਜੀ।
ਕਿੱਥੇ ਕਤਲ ਹੋਇਆ ਜੀ?
ਇਹਦਾ ਕੁਝ ਆਈ ਹੈ ਇਨਫੋਰਮੇਸ਼ਨ, ਆਪਾਂ ਟੀਮਾਂ ਲਾਤੀਆਂ ਤੇ ਆਪਾਂ ਦੇਖ ਰਹੇ ਹਾਂ ਜੀ, ਜਲਦ ਤੋਂ ਜਲਦ ਇਸ ਤੇ ਕਾਰਵਾਈ ਕਰ ਰਹੇ ਹਾਂ ਜੀ।
ਜੀ।
ਹੁਣ ਤੱਕ ਕਤਲ ਦਾ ਕਾਰਨ ਪਤਾ ਲੱਗਿਆ ਕਿ
ਨਹੀਂ ਜੀ, ਹਲੇ ਕੁਝ ਸਾਹਮਣੇ ਨਹੀਂ ਆਇਆ ਜੀ, ਬਟ ਆਪਾਂ ਹਲੇ ਸਾਰੀਆਂ ਆਪਣੀਆਂ ਟੀਮਾਂ ਜਿਹੜੀਆਂ ਹੈਗੀਆਂ ਸੀਆਈਏ ਤੇ ਆਪਣੇ ਲੋਕਲ ਆਪਣੀ ਪੁਲਿਸ ਸਟੇਸ਼ਨ ਤੇ ਬਾਕੀ ਜਿਹੜੇ ਅਫਸਰ ਨੇ ਉਹ ਕਰਤੇ ਨੇ, ਆਪਾਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ।
ਜੀ।
ਜਿਹੜਾ ਇਹ ਨਾਮ ਕਿਆ ਹੈ?
जिस युवक का कत्ल हुआ उसका नाम क्या है और कहाँ का रहने वाला है?
ਹਾਂਜੀ, ਨਹੀਂ, ਹਲੇ ਆਪਾਂ ਕਰ ਰਹੇ ਜੀ ਵੈਰੀਫਾਈ, ਪਲੀਜ਼।
ਸਰ, ਨਾਮ ਕੀ ਹੈ ਜਿਹੜਾ ਜਿਹਦਾ ਕਤਲ ਹੋਇਆ ਸਰ?
ਉਹ ਕਿਸੇ leader ਦਾ ਭਤੀਜਾ ਵਗੈਰਾ ਵੀ ਇੱਧਰ ਮਾੜਾ ਜਿਹਾ?
ਹਾਂਜੀ, thank you. ਨਹੀਂ ਜੀ, ਹਲੇ ਆਪਾਂ ਵੈਰੀਫਾਈ ਕਰਨ ਨੂੰ, ਫਿਰ ਜਦੋਂ ਫੈਕਟਸ ਆਉਣਗੇ ਤਦ ਹੀ ਤੁਹਾਨੂੰ ਬਰੀਫ ਕਰਾਂਗੇ ਜੀ।